ਹਾਂਜੀ ਵੀਰ ਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਵੀਰ ਜੀ।
ਠੀਕ ਹੈ ਵੀਰ ਜੀ, ਇੱਕ ਤੁਹਾਡੇ ਵੱਲੋਂ ਇੱਕ ਸਟਿੰਗ ਆਪਰੇਸ਼ਨ ਕਰਵਾਇਆ ਗਿਆ ਹੈ, ਜਿਹੜਾ ਤੁਸੀਂ ਦੇਹ ਵਪਾਰ ਦੇ ਅੱਡੇ ਦਾ ਪਰਦਾ ਫਾਸ਼ ਕੀਤਾ ਹੈ। ਕੀ ਗੱਲਬਾਤ, ਜਾਣਕਾਰੀ ਦੱਸੋਗੇ ਵਿਸਥਾਰ ਨਾਲ?
ਵੀਰ ਜੀ, ਇਹ ਦੇਹ ਵਪਾਰ ਦਾ ਸਟਿੰਗ ਆਪਰੇਸ਼ਨ ਕੀਤਾ ਅੱਜ ਅਸੀਂ ਜੀ, ਤੇ ਇਹ ਬਹੁਤ ਸਮੇਂ ਤੋਂ ਪਹਿਲਾਂ ਵੀ ਚੱਲ ਰਿਹਾ ਜੀ ਇਹ ਸਟਿੰਗ।
ਕਿੱਥੇ ਚੱਲ ਰਿਹਾ ਜੀ ਇਹ?
ਇਹ ਮਹਿਲਾ ਰੋਡ ਤੇ ਚੱਲ ਰਿਹਾ ਜੀ, ਸੰਗਰੂਰ ਜੀ।
ਸੰਗਰੂਰ? ਠੀਕ ਹੈ।
ਹਾਂਜੀ। ਤੇ ਇਹ ਨਾ ਜੀ, ਇੱਕ ਤਾਂ ਲੱਕੀ ਬਾਣੀ ਆ ਜੀ ਮੇਨ, ਤੇ ਜੀ ਇੱਕ ਕੋਮਲ ਹੈ ਜੀ, ਇੱਕ ਹੈਗੀ ਸੀਮਾ ਰਾਣੀ ਜੀ, ਇੱਕ ਹੈਗਾ ਉਹਦਾ ਜਿਹੜਾ ਰੱਖਿਆ ਜੀ ਗੁਰਪ੍ਰੀਤ ਸਿੰਘ।
ਕੌਣ ਕਰਵਾ ਰਿਹਾ ਇਹ ਇਸ ਦੇ ਪਿੱਛੇ? ਠੀਕ ਹੈ। ਹੂੰ ਹੂੰ ਠੀਕ ਹੈ।
ਇਹ ਮੇਨ ਦੋਸ਼ੀ ਨੇ ਜੀ ਜਿਹੜੇ ਚਲਾ ਰਹੇ ਨੇ ਬਹੁਤ ਲੰਬੇ ਸਮੇਂ ਤੋਂ, ਤੇ ਉੱਥੇ ਲੋਕਾਂ ਨੂੰ ਬੁਲਾ ਬੁਲਾ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਜੀ, ਤੇ ਉਹਨਾਂ ਤੋਂ ਪੈਸੇ ਵੀ ਖੋਹੇ ਜਾਂਦੇ ਨੇ ਵੀਰ ਜੀ।
ਅੱਛਾ ਜੀ।
ਤੇ ਇਹ
ਉਹ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਬਜ਼ੁਰਗ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, 60 ਸਾਲਾਂ ਤਕਰੀਬਨ ਉਸ ਦੀ ਉਮਰ ਹੋਵੇਗੀ, ਉਹ ਇਹੀ ਮੱਦੇਨਜ਼ਰ ਉਸ ਨਾਲ ਲੁੱਟ ਖੋਹ ਕੀਤੀ ਹੈ?
ਹਾਂਜੀ ਵੀਰ ਜੀ, ਇਹ ਨਾ ਉਹਨਾਂ ਨੇ ਵੀਡੀਓ ਬਣਾਈ ਸੀ ਵੀ ਇਹ ਤੋਂ ਬੰਦੇ ਤੋਂ ਪੈਸੇ ਬਾਅਦ ਚੋਂ ਲਵਾਂਗੇ ਅਸੀਂ।
ਹੂੰ
ਕੁੱਟਮਾਰ ਕੀਤੀ ਉਹ ਬਜ਼ੁਰਗ ਨਾਲ ਬਹੁਤ ਬੁਰੀ ਤਰ੍ਹਾਂ ਜੀ ਇਹਨਾਂ ਨੇ, ਤੇ ਅਸੀਂ ਨੇ ਉਹਨਾਂ ਦੇ ਮੋਬਾਈਲ ਦੇ ਵਿੱਚੋਂ ਹੀ ਫਿਰ ਅਸੀਂ ਨੇ ਉਹਨਾਂ ਤੋਂ ਕੈਚ ਕਰ ਲਈ ਜੀ ਵੀਡੀਓ।
ਹੂੰ
ਉਹ ਸਾਨੂੰ ਦਿਖਾ ਰਹੇ ਸੀ, ਅਸੀਂ ਆਪਦੇ ਮੋਬਾਈਲ ਤੇ ਜੀ ਬਣਾ ਲਈ ਉਹ।
ਅੱਛਾ ਜੀ। ਹੂੰ। ਤੁਹਾਨੂੰ ਕੀ ਲੱਗਦਾ ਕਿੰਨੇ ਕੁ ਜਿਹੜੇ ਲੋਕ ਨੇ ਇਹਨਾਂ ਦੇ ਸ਼ਿਕਾਰ ਹੋ ਜਾਂਦੇ ਨੇ ਇਹਨਾਂ ਦੀ ਠੱਗੀਆਂ ਦਾ?
ਇਹਨਾਂ ਦੇ ਵੀਰ ਜੀ ਬਹੁਤ ਲੋਕ ਸ਼ਿਕਾਰ ਹੋ ਰਹੇ ਨੇ ਠੱਗੀਆਂ ਦਾ।
ਹੂੰ
ਇਹ ਦੇਹ ਵਪਾਰ ਦਾ ਧੰਦਾ ਪਰਦਾ ਫਾਸ ਕਰਕੇ ਇਹਨਾਂ ਨੂੰ ਦੋਸ਼ੀਆਂ ਨੂੰ ਚੱਕਿਆ ਜਾਵੇ ਜੀ, ਇਹਨਾਂ ਤੇ ਇਨਕੁਆਇਰੀ ਕੀਤੀ ਜਾਵੇ ਜੀ, ਇਹਨਾਂ ਦੇ ਸਾਰਿਆਂ ਦੇ ਪਰਚਾ ਪਾਇਆ ਜਾਵੇ ਜੀ।
ਹੂੰ ਹੂੰ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ, ਕਾਰਵਾਈ ਕੀਤੀ ਗਈ ਸੀ ਇਹਨਾਂ ਖਿਲਾਫ ਪਹਿਲਾਂ ਵੀ ਚਲਾਉਂਦੇ ਆ ਰਹੇ ਸੀ ਇਹ?
ਹਾਂਜੀ ਹਾਂਜੀ ਹਾਂ ਵੀਰ ਜੀ, ਇਹ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਜੀ, ਤੇ ਪਹਿਲਾਂ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਜੀ ਦੇਹ ਵਪਾਰ ਦਾ, ਤੇ ਹੁਣ ਫੇਰ ਇਹ ਉਹਨਾਂ ਨੇ ਉੱਥੇ ਕੰਮ ਸ਼ੁਰੂ ਕਰ ਲਿਆ ਜੀ।
ਹੂੰ ਹੂੰ
ਇਹ ਮੇਨ ਜਿਹੜਾ ਲੱਕੀ ਬਾਣੀ ਆ, ਤੇ ਇੱਕ ASI Jagtar Singh ਆ ਜੀ, ਜਿਹੜਾ ਉਹਨਾਂ ਦੇ ਨਾਲ ਸਿਟੀ ਦਾ ਮਿਲਿਆ ਹੋਇਆ, ਇਹ ਸਾਰੇ ਮਿਲ ਕੇ ਧੰਦਾ ਚਲਵਾ ਰਹੇ ਨੇ ਜੀ, ਕਰਵਾ ਰਹੇ ਨੇ।
ਹੂੰ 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 ਠੀਕ ਹੈ। ਤੇ ਹੁਣ ਹੋਰ ਦੱਸੋ ਤੁਸੀਂ, ਹੋਰ ਇਸ ਤੋਂ ਇਲਾਵਾ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕੁੱਟਮਾਰ ਵੀ ਤੁਸੀਂ ਕਹਿ ਰਹੇ ਸੀ ਤੁਹਾਡੀ ਵਾਈਫ ਨਾਲ ਹੋਈ ਹੈ, ਕੀ ਹੋਈ ਹੈ ਉਹ ਗੱਲਬਾਤ ਦੱਸੋ?
ਹਾਂਜੀ ਹਾਂ ਵੀਰ ਜੀ, ਮੇਰੀ ਨਾ ਵਾਈਫ ਵੀਰ ਜੀ ਪੈਸੇ ਉਧਾਰੇ ਲੈਤੇ ਸੀ ਜੀ 10,000 ਰੁਪਈਆ ਰਾਣੀ ਕੌਰ ਤੋਂ, ਤੇ ਉਹ ਹਰੇੜੀ ਰੋਡ ਤੇ ਗਈ ਜੀ, ਹਰੇੜੀ ਰੋਡ ਤੇ ਰਹਿੰਦੀ ਆ ਰਾਣੀ ਕੌਰ, ਤੇ ਉੱਥੋਂ ਉਹਨਾਂ ਦੇ ਗੁਆਂਢੀਆਂ ਨੇ ਦੱਸਿਆ ਵੀ ਉਹ ਮਹਿਲਾ ਰੋਡ ਤੇ ਆ ਜੀ।
ਠੀਕ ਹੈ। ਹੂੰ ਹੂੰ
ਜਦੋਂ ਮਹਿਲਾ ਰੋਡ ਤੇ ਮੇਰੀ ਵਾਈਫ ਗਈ ਜੀ ਉੱਥੇ ਉਹਨਾਂ ਲਵੇ, ਤਾਂ ਉਹ ਜਿਹੜੀ ਕੋਮਲ ਜਨਾਨੀ ਆ ਜੀ, ਉਹ ਰਾਣੀ ਦੀ ਕੁੱਟਮਾਰ ਕਰ ਰਹੀ ਸੀ ਬਹੁਤ ਬੁਰੀ ਤਰੀਕੇ ਨਾਲ, ਬੁਰੀ ਤਰੀਕੇ ਨਾਲ।
ਠੀਕ ਹੈ।
ਤੇ ਜੀ ਜਦੋਂ ਕੁੱਟਮਾਰ ਕਰ ਰਹੀ ਸੀ, ਉਹ ਜਦੋਂ ਮੇਰੇ ਘਰ ਵਾਲੀ ਸੰਦੀਪ ਕੌਰ ਛਡਾਉਣ ਲੱਗੀ ਜੀ ਉਹਨਾਂ ਨੂੰ, ਤਾਂ ਉਹਨਾਂ ਨੇ ਰਾਣੀ ਕੌਰ ਨੂੰ ਛੱਡ ਕੇ ਜੀ ਮੇਰੇ ਘਰ ਵਾਲੀ ਨੂੰ ਵੀ ਢਾਹ ਲਿਆ, ਤੇ ਬਹੁਤ ਬੁਰੀ ਤਰ੍ਹਾਂ ਮਾਰ ਕੇ ਕੁੱਟਮਾਰ ਮੇਰੇ ਘਰ ਵਾਲੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜੀ ਇਹਨਾਂ ਨੇ, ਜਨਾਨੀਆਂ ਨੇ।
ਹੂੰ ਠੀਕ ਹੈ। ਇਹ ਜਿਹੜੇ ਤੁਸੀਂ ਨਾਮ ਲੈ ਰਹੇ ਹੋ ਉਹ ਉਹੀ ਚਲਾ ਰਹੇ ਨੇ ਧੰਦਾ, ਉਹੀ ਮੇਨ?
ਹਾਂਜੀ ਹਾਂ ਵੀਰ ਜੀ, ਉਹੀ ਚਲਾ ਰਹੇ ਨੇ ਜੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੇਰੀ ਵਾਈਫ ਨੂੰ ਫੜਿਆ ਜੀ, ਚੱਕਿਆ ਤਾਂ ਜ਼ਬਰਦਸਤੀ ਨਾਲ, ਇੱਕ ਨਾਲੇ ਦੇ ਲਵੇ ਪ੍ਰਾਈਵੇਟ ਡਾਕਟਰ ਹੈ ਜੀ, ਉੱਥੇ ਲੈ ਗਏ।
ਹੂੰ
ਉੱਥੇ 600 ਰੁਪਇਆ ਦੇ ਕੇ ਜੀ ਉਹ ਤੋਂ ਪੱਟੀ ਕਰਵਾਈ ਧੱਕੇ ਨਾਲ। ਡਾਕਟਰ ਕਰ ਨਹੀਂ ਰਿਹਾ ਜੀ, ਤੇ ਧੱਕੇ ਨਾਲ ਪੱਟੀ ਕਰਵਾਈ ਜੀ।
ਹੂੰ ਕੀ ਕੀ ਸੱਟਾਂ ਲੱਗੀਆਂ ਤੁਹਾਡੀ ਵਾਈਫ ਦੇ? ਗੁੱਝੀਆਂ ਸੱਟਾਂ ਲੱਗੀਆਂ ਜਾਂ ਕੁਝ ਗੰਭੀਰ ਸੱਟਾਂ ਲੱਗੀਆਂ?
ਹਾਂਜੀ ਹਾਂ ਵੀਰ ਜੀ, ਮੇਰੀ ਨਾ ਵਾਈਫ ਦੇ ਜੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਜੀ।
ਹੂੰ।
ਤੇ ਹਾਂਜੀ, ਉਹਨਾਂ ਦਾ ਇਲਾਜ ਚੱਲ ਰਿਹਾ ਜੀ।
ਇਲਾਜ ਚੱਲ ਰਿਹਾ ਉਹਨਾਂ ਦਾ?
ਪਹਿਲਾਂ ਅਸੀਂ ਸੰਗਰੂਰ ਲੈ ਕੇ ਗਏ ਜੀ, ਉੱਥੇ ਦਾਖਲ ਕਰਾਇਆ, 3 ਦਿਨ ਰਹੇ ਜੀ ਅਸੀਂ ਉੱਥੇ।
ਹੂੰ
ਫਿਰ ਸਾਨੂੰ ਉੱਥੋਂ ਰੈਫਰ ਕੀਤਾ ਗਿਆ ਜੀ ਪਟਿਆਲੇ ਰਜਿੰਦਰਾ ਹਸਪਤਾਲ 'ਚ।
ਹੂੰ
ਹੁਣ 1 ਮਹੀਨਾ ਹੋ ਗਿਆ ਵੀਰ ਜੀ ਉੱਥੇ ਇਲਾਜ ਚੱਲ ਰਿਹਾ। 1,25,000 ਰੁਪਇਆ ਮੇਰਾ ਹਜੇ ਤੱਕ ਲੱਗ ਚੁੱਕਿਆ ਜੀ।
ਹੂੰ
ਬਾਕੀ ਮੈਂ ਗਰੀਬ ਬੰਦਾ ਵੀਰ ਜੀ, ਤੇ ਜੀ ਮੇਰਾ ਇਨਸਾਫ ਮੈਨੂੰ ਦਵਾਇਆ ਜਾਵੇ ਤੇ ਜਨਾਨੀ ਤੇ ਜੀ 307 ਲਾਈ ਜਾਵੇ, ਇਰਾਦਾ ਕਤਲ। ਬਸ ਮੇਰੀ ਤਾਂ ਇਹੀ ਬੇਨਤੀ ਹੈ ਵੀਰ ਜੀ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰੀਆਂ ਚੰਡੀਗੜ੍ਹ ਤਾਈਂ ਵੀ ਐਪਲੀਕੇਸ਼ਨਾਂ ਪਾਈਆਂ ਹੋਈਆਂ ਨੇ ਜੀ, ਐਸਐਸਪੀ ਸਾਹਿਬ ਨੂੰ ਵੀ ਪਾਈ ਸੀ, ਉਹਨਾਂ ਨੇ ਆਪਣੇ ਡੀਐਸਪੀ ਆਰ ਨੂੰ ਭੇਜ ਦਿੱਤੀ ਜੀ।
ਤਾਂ ਹੀ ਤੁਸੀਂ ਸਟਿੰਗ ਆਪਰੇਸ਼ਨ ਕਰਿਆ ਅੱਜ?
ਹਾਂਜੀ ਹਾਂ, ਤਾਂ ਹੀ ਅਸੀਂ ਨੇ ਅੱਜ ਸਟਿੰਗ ਆਪਰੇਸ਼ਨ ਕੀਤਾ ਜੀ ਵੀਰ ਜੀ, ਵੀ ਇਹਨਾਂ ਦਾ ਪਰਦਾ ਸਾਫ ਪਾਸ ਕੀਤਾ ਜਾਵੇ ਤੇ ਇਹ ਦੇਹ ਵਪਾਰ ਦਾ ਧੰਦਾ ਬੰਦ ਕਰਵਾਇਆ ਜਾਵੇ ਜੀ।